Jai mata Di ਦੋਸਤੋ, ਮੈਂ ਤੁਹਾਡਾ ਦੋਸਤ ਦੀਪਕ ਇੱਕ ਵਾਰ ਫਿਰ ਸਵਾਗਤ ਕਰਦਾ ਤੁਹਾਡਾ ਨਵੇਂ ਬਲੌਗ 'ਚ। ਬਾਬਾ ਬੁੱਢਨ ਸ਼ਾਹ ਜੀ ਆਪਾਂ ਮੱਥਾ ਟੇਕ ਲਿਆ ਸੀ ਤੇ ਹੁਣ Naina devi ਲਈ ਆਪਾਂ ਰਵਾਨਾ ਹੋ ਰਹੇ ਹਾਂ। ਰਾਸਤੇ 'ਚ ਅਸੀਂ ਲੇਟ ਬਹੁਤ ਹੋ ਗਏ ਸੀ।
ਆਖਰ ਮਾਤਾ Naina devi ਦੇ ਕੋਲਾਂ ਵਾਲੇ ਟੋਭੇ ਤੇ ਅਸੀਂ ਪਹੁੰਚ ਗਏ ਹਾਂ। ਫਿਲਹਾਲ ਅਸੀਂ ਧਰਮਸ਼ਾਲਾ ਲੈ ਰਹੇ ਹਾਂ। ਧਰਮਸ਼ਾਲਾ ਰਹਿ ਕੇ ਰੈਸਟ ਕਰਾਂਗੇ, ਚੜ੍ਹਾਈ ਸਵੇਰੇ ਕਰਾਂਗੇ। Jai mata Di.
ਸਾਹਮਣੇ ਜੋ ਲੜੀਆਂ ਵਾਲੀ ਧਰਮਸ਼ਾਲਾ ਨਜ਼ਰ ਆ ਰਹੀ ਹੈ, ਉਹ ਧਰਮਸ਼ਾਲਾ ਅਸੀਂ ਲੈ ਲਈ ਸੀ ਤੇ ਰਾਤ ਆਪਾਂ ਇੱਥੇ ਕੱਟਾਂਗੇ। ਸੁਬਾਹ ਹੋ ਗਈ ਸੀ ਦੋਸਤੋ, 5:30 ਵਜੇ ਦਾ ਟਾਈਮ ਸੀ। ਅਸੀਂ ਮੱਥਾ ਟੇਕਣ ਲਈ ਨਿਕਲ ਪਏ। ਸਾਰੀ ਬੱਸ ਦੀ ਸਵਾਰੀ ਵਿੱਚੋਂ ਸਾਡਾ 7 ਜਣਿਆਂ ਦਾ ਗਰੁੱਪ ਤਿਆਰ ਹੋਇਆ ਮਾਤਾ ਰਾਣੀ ਦੀ ਪੈਦਲ ਚੜ੍ਹਾਈ ਵਾਸਤੇ, ਜਿਨ੍ਹਾਂ ਵਿੱਚ ਇੱਕ 10 ਸਾਲ ਦਾ ਬੱਚਾ ਵੀ ਸੀ। ਕਰਮਾਂ ਵਾਲੇ ਹਾਂ ਅਸੀਂ, ਸ਼ੁਕਰ ਕਰਦੇ ਹਾਂ ਮਾਤਾ ਰਾਣੀ ਦਾ ਜੋ ਬਲ ਬਖਸ਼ਦੀ ਹੈ ਸਾਨੂੰ ਕਿ ਉਸ ਦੇ ਦਰ ਤੇ ਅਸੀਂ ਪੈਦਲ ਚੜ੍ਹਾਈ ਕਰਕੇ ਆਈਏ, ਕਿਉਂਕਿ ਮਾਤਾ ਰਾਣੀ ਦੇ ਦਰਸ਼ਨਾਂ ਦੀ ਵਿਧੀ ਤਾਂ ਇਹੀ ਹੈ, ਪਹਿਲਾਂ ਕਰੋ ਕੋਲਾਂ ਵਾਲੇ ਟੋਭੇ ਦੇ ਦਰਸ਼ਨ ਤੇ ਫਿਰ ਮਾਤਾ ਰਾਣੀ ਦੀ ਕੋਲਾਂ ਵਾਲੇ ਟੋਭੇ ਤੋਂ ਕਰੋ ਚੜ੍ਹਾਈ ਸ਼ੁਰੂ। ਫਿਰ ਮਾਤਾ ਰਾਣੀ ਦੇ ਰਸਤੇ 'ਚ 4 ਪੜਾਅ, ਚੌਥਾ ਪੜਾਅ ਮਾਤਾ ਰਾਣੀ ਦਾ ਭਵਨ ਦਵਾਰ, 3 ਪੜਾਵਾਂ ਦੇ ਦਰਸ਼ਨ ਕਰਕੇ ਤੇ ਚੌਥਾ ਮਹਾਰਾਣੀ ਦਾ ਭਵਨ ਦਵਾਰ ਤੇ ਮਾਤਾ ਰਾਣੀ ਦੇ ਦਰਸ਼ਨ ਕਰਕੇ ਯਾਤਰਾ ਸੰਪੂਰਨ ਹੋਣ ਦਾ ਸਕੂਨ। ਤੇ ਉਹ ਸਕੂਨ ਉਸੇ ਨੂੰ ਮਿਲ ਸਕਦਾ ਜੋ ਮਾਤਾ ਰਾਣੀ ਦੀ ਪੈਦਲ ਚੜ੍ਹਾਈ ਕਰਕੇ ਮਾਤਾ ਦੇ ਭਵਨ 'ਚ ਪਹੁੰਚਦਾ ਤੇ ਮਾਤਾ ਰਾਣੀ ਦੇ ਦਰਸ਼ਨ ਕਰਦਾ ਹੈ। ਇਹ ਉਹੀ ਜਾਣਦਾ ਹੈ ਜਿਹਨੇ ਪੈਦਲ ਚੜ੍ਹਾਈ ਕੀਤੀ ਹੈ।
ਇੱਥੇ ਮੱਥਾ ਟੇਕੋ, ਚੜ੍ਹਾਈ ਤੇ ਚੜ੍ਹਨ ਲੱਗੇ। ਲਓ। ਜੈ ਮਾਤਾ
Naina devi.
ਮਹਾਰਾਣੀ। ਬਠਿੰਡੇ ਵਾਲੀ ਧਰਮਸ਼ਾਲਾ ਚ ਲੰਗਰ ਲੱਗਿਆ ਹੋਇਆ ਚਾਹ ਦਾ। ਇੱਥੋਂ ਲੈ ਲਓ ਕੁਛ ਖਾਣ ਵਾਸਤੇ। ਮਾਤਾ ਦੀ ਜੈ ਮਾਤਾ, ਜੈ ਮਾਤਾ, ਜੈ ਮਾਤਾ।
ਮਾਤਾ ਰਾਣੀ ਦੀ ਚੜ੍ਹਾਈ 'ਚ ਸਾਨੂੰ 2.5 ਤੋਂ 3 ਘੰਟੇ ਲੱਗਣੇ ਸੀ, ਇਸ ਕਰਕੇ ਲੰਗਰ 'ਚ ਅਸੀਂ ਖਾਣ ਪੀਣ ਦਾ ਕੁਝ ਸਮਾਨ ਆਪਣੇ ਨਾਲ ਲੈ ਰਹੇ ਹਾਂ ਤਾਂ ਕਿ ਅਸੀਂ ਰਸਤੇ 'ਚ ਕੁਝ ਖਾ ਪੀ ਸਕੀਏ।
ਲੱਗਦਾ ਹੈ ਰਵੀ ਵੀ ਕੱਲ ਨੂੰ ਨਾ ਭੀੜ ਹੋ ਜਾਣੀ ਹੈ, ਕੱਲ ਤੋਂ ਪੂਰੀ ਕੱਲ ਤੋਂ।
ਆਜਾ ਰੋਹਿਤ।
ਜੈ ਮਾਤਾ ਦੀ।
ਜੈ ਮਾਤਾ, ਜੈ ਮਾਤਾ,
ਜੈ ਮਾਤਾ ਦੀ।
ਜੈ ਮਾਤਾ।
ਜੈ ਮਾਤਾ ਦੀ।
ਤੇ ਬਈ ਆ ਗਾਂ ਕਿੱਧਰ ਨੂੰ ਲੱਗਦਾ?
ਇਹ ਸਿੱਧਾ ਉਹੀ ਰੋਡ ਵਾਲਾ ਰਸਤਾ ਜਿਹੜਾ ਆਪਾਂ ਉੱਥੇ ਬੱਸ ਖੜੀ ਸੀ, ਉਹ ਵਾਲਾ ਰਸਤਾ ਹੈ।
ਅੱਛਾ।
ਸਮਝ, ਉਧਰੋਂ ਘੁੰਮ ਕੇ ਆਣਾ ਆਪਾਂ, ਇੱਧਰ ਜਾਣਾ, ਇੱਧਰ ਜਾਣਾ, ਇੱਧਰ ਇੱਧਰ।
ਲੱਦੇ ਚੱਪਲ।
ਅਸੀਂ ਹੱਸਦੇ ਖੇਡਦੇ ਖੁਸ਼ੀ-ਖੁਸ਼ੀ ਮਾਤਾ ਰਾਣੀ ਦੇ ਦਰ ਵੱਲ ਵਧ ਰਹੇ ਸੀ।
ਉਹਦੇ ਬਾਈ ਕਹਿੰਦਾ ਯਾਰ ਦੋਣਾ ਮੋੜ ਵੀ ਇਧਰੋਂ ਨਹੀਂ ਗਿਆ ਸੀ।
ਜਿਹੜਾ ਮੇਰੇ ਨਾਲ।
ਦੋਸਤੋ, ਜਿਹੜਾ ਕੋਈ ਅੱਜ ਤੱਕ ਇਸ ਰਸਤੇ ਨਹੀਂ ਗਿਆ, ਉਹ ਰਸਤਾ ਵੀ ਦੇਖ ਲਓ ਤੇ ਰਾਸਤੇ 'ਚ ਭਗਤ ਮਿਲਣਗੇ ਜਿਹੜੇ, ਉਹ ਵੀ ਦੇਖ ਲਿਓ ਤੇ ਉਹਨਾਂ ਦੇ ਚਿਹਰੇ ਤੇ ਰੌਣਕ ਵੀ ਦੇਖ ਲਿਓ। ਜੋ ਭਗਤ ਇਸ ਰਸਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਨਹੀਂ ਗਿਆ, ਉਸ ਭਗਤ ਦੀ ਖੁਸ਼ੀ ਅਧੂਰੀ ਹੈ ਦੋਸਤੋ। ਦੋਸਤੋ, ਮੰਜ਼ਿਲ ਕਦੇ ਵੀ ਆਸਾਨ ਨਹੀਂ ਹੁੰਦੀ। ਉਸ ਨੂੰ ਹਾਸਲ ਕਰਨ ਲਈ ਹਮੇਸ਼ਾ ਸਮਾਂ ਵੀ ਲੱਗਦਾ ਹੈ, ਮਿਹਨਤ ਵੀ ਲੱਗਦੀ ਹੈ, ਸਹਿਣਸ਼ੀਲਤਾ ਵੀ ਲੱਗਦੀ ਹੈ ਤੇ ਤਨ ਮਨ ਧਨ ਸਮਰਪਿਤ ਕਰਨਾ ਪੈਂਦਾ ਹੈ ਤੇ ਇਹ ਸਾਰੀਆਂ ਪ੍ਰੀਖਿਆਵਾਂ ਦੇ ਕੇ ਫਿਰ ਬੰਦਾ ਮੰਜ਼ਿਲ ਨੂੰ ਪਾ ਸਕਦਾ। ਦੋਸਤੋ, ਮੈਂ ਕਹਿਣਾ ਇਹੀ ਚਾਹੁੰਦਾ ਵੀ ਮਾਤਾ ਰਾਣੀ ਦੇ ਜਦੋਂ ਵੀ ਤੁਸੀਂ ਦਰਸ਼ਨ ਕਰਨ ਆਓ, ਹਮੇਸ਼ਾ ਮਾਤਾ ਰਾਣੀ ਦੇ ਦਰਸ਼ਨਾਂ ਦਾ ਸਹੀ ਰਸਤਾ ਚੁਣੋ, ਜੋ ਕਿ ਤੁਹਾਡੇ ਸਾਹਮਣੇ ਦੇਖੋ ਬਣਿਆ ਹੋਇਆ ਹੈ, ਜਿਸ ਰਸਤੇ ਦਾ ਇਸਤੇਮਾਲ ਕਰਕੇ ਅਸੀਂ ਵੀ ਜਾ ਰਹੇ ਹਾਂ ਤੇ ਲੱਖਾਂ ਭਗਤ ਹੋਰ ਵੀ ਇਸਤੇਮਾਲ ਕਰਦੇ ਨੇ। ਮਾਤਾ ਰਾਣੀ ਦੀ ਚੜ੍ਹਾਈ ਬਹੁਤ ਔਖੀ ਹੈ, ਜਾਣਦਾ ਮੈਂ ਤੇ ਜਾਣਦੇ ਆ ਉਹ ਸਾਰੇ ਭਗਤ ਜੋ ਮਾਤਾ ਰਾਣੀ ਦੀ ਪੈਦਲ ਚੜ੍ਹਾਈ ਕਰਕੇ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਜਾਂਦੇ ਆ। ਥੱਕ ਜਾਓਗੇ, ਟੁੱਟ ਜਾਓਗੇ, ਹਿੰਮਤ ਜਵਾਬ ਦੇ ਦੂਗੀ ਤੇ ਉਹਨਾਂ ਪਲਾਂ ਵਿੱਚ ਹੀ ਤੁਹਾਨੂੰ ਮਾਤਾ ਰਾਣੀ ਦਾ ਸਹੀ ਸ਼ਕਤੀ ਦਾ ਅਹਿਸਾਸ ਹੋਏਗਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਦੋਂ ਤੁਸੀਂ ਮਾਤਾ ਰਾਣੀ ਦੇ ਭਵਨ ਵਿੱਚ ਪਹੁੰਚ ਗਏ। ਤੇ ਜਦੋਂ ਤੁਸੀਂ ਭਵਨ 'ਚ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰੋਗੇ ਨਾ, ਉਸ ਸਮੇਂ ਉਸ ਪਲ ਤੁਸੀਂ ਸਿਰਫ ਮਾਤਾ ਰਾਣੀ ਦੇ ਹੀ ਹੋਵੋਗੇ ਤੇ ਮਾਤਾ ਰਾਣੀ ਤੁਹਾਡੀ। ਮੈਂ ਤਾਂ ਦੋਸਤੋ ਇੰਨਾ ਹੀ ਕਹਿਣਾ ਚਾਹੁੰਦਾ ਵੀ ਮਾਤਾ ਰਾਣੀ ਦੀ ਯਾਤਰਾ ਨੂੰ ਤੁਸੀਂ ਯਾਤਰਾ ਦੀ ਤਰ੍ਹਾਂ ਹੀ ਕਰੋ। ਜੋ ਇਹਦਾ ਰਸਤਾ ਬਣਿਆ ਹੋਇਆ, ਜੋ ਇਸ ਦੀ ਵਿਧੀ ਬਣੀ ਹੋਈ ਹੈ, ਉਸ 'ਤੇ ਪੂਰੇ ਉਤਰੋ। ਜਦੋਂ ਤੁਸੀਂ ਮਾਤਾ ਰਾਣੀ ਦੀ ਪੈਦਲ ਚੜ੍ਹਾਈ ਕਰੋਗੇ ਤਾਂ ਤੁਹਾਨੂੰ ਉਸ ਦੀ ਸ਼ਕਤੀ ਦਾ ਅਹਿਸਾਸ ਚੜ੍ਹਾਈ 'ਤੇ ਹੀ ਹੋ ਜਾਣਾ। ਮੈਨੂੰ ਮੇਰੀ ਮਾਤਾ ਰਾਣੀ 'ਤੇ ਪੂਰਾ ਵਿਸ਼ਵਾਸ ਹੈ। Jai mata Di ਦੋਸਤੋ। ਸਭ ਆ ਜਾਓ, ਆ ਜਾਓ, ਆ ਜਾਓ। Jai mata Di.
ਮਨੀ ਵੀਰੇ
ਕਿੱਥੇ ਪਿੱਛੇ ਵਾਲਾ ਬੰਦਾ
ਆ ਗਿਆ, ਆ ਗਿਆ।
ਖਾਲੀ ਹੋਵੇ ਇੱਥੇ
2 ਮਿੰਟ ਰੁਕ ਜਾਓ, ਉੱਪਰ ਆ ਰਿਹਾ, ਕੋਠੇ ਕੋਲੇ ਖੜਦੇ ਆ।
ਨਹੀਂ, ਉਹਨਾਂ ਦੀ ਗੱਲ ਕਰਦਾ, ਆਪਾਂ ਨੂੰ ਤਾਂ ਕੋਈ ਨਹੀਂਗਾ ਬਾਈ।
ਜੈ ਮਾਤਾ ਦੀ।
ਆਪਾਂ ਨੂੰ ਤਾਂ ਕੋਈ ਨਹੀਂ। ਕਰਦਾ ਕਰੋ ਵੀਰੇ, ਇੱਥੋਂ ਹੀ ਆ ਥੋੜਾ ਜਿਹਾ ਔਖਾ ਆਪਾਂ ਨੂੰ ਬਸ।
ਜੈ ਮਾਤਾ।
ਜਗਦੀਆਂ ਜੋਤਾਂ ਵਾਲੀ ਦਾ।
ਜੈ ਮਾਤਾ ਦੀ। ਜੈ ਮਾਤਾ। ਜੈ ਮਾਤਾ। ਜੈ ਮਾਤਾ। ਜੈ ਮਾਤਾ। ਜੈ ਮਾਤਾ।
ਚੱਲ ਬਈ ਮੁੰਡੇ।
ਹਲੇ ਬੋਲ।
ਪੌੜੀ ਪੌੜੀ ਚੜ੍ਹਦੇ ਜਾਓ, Jai mata Di ਕਰਦੇ ਜਾਓ।
ਜੈ ਮਾਤਾ।
ਕਿੰਨੇ ਚਾਰ ਪੜਾਅ ਕਿ ਤਿੰਨ ਪੜਾਅ ਆਪਣੇ?
ਟੋਟਲ ਮਾਤਾ ਰਾਣੀ ਦੇ ਪਹੁੰਚਣ ਦੇ ਚਾਰ ਪੜਾਅ। ਪਹਿਲੇ ਪੜਾਅ ਤੇ ਆਪਾਂ ਪਹੁੰਚ ਗਏ, ਚੌਥਾ ਪੜਾਅ ਮਾਤਾ ਦਾ ਭਵਨ ਦਵਾਰ।
ਪਹਿਲੇ ਤੇ ਪਹੁੰਚ ਗਏ। ਇੱਕ ਪੜਾਅ ਖਤਮ ਹੋ ਗਿਆ।
ਇਹ ਪਹਿਲਾ ਪੜਾਅ ਹੈ ਜਿੱਥੇ ਆਪਾਂ ਖੜੇ ਹਾਂ ਇਸ ਟਾਈਮ।
ਅੱਛਾ, ਪਹਿਲੇ।
ਹਾਂ।
ਹਾਂ, ਹੁਣ ਦੂਜਾ ਸ਼ੁਰੂ ਹੋ ਗਿਆ।
ਮੈਂ ਦੱਸੀ ਹਾਂ ਤੁਹਾਨੂੰ, ਕੋਈ ਗੱਲ ਨਹੀਂ।
ਜੈ ਮਾਤਾ,
Jai mata Di.
Jai mata Di, ਜੈ ਮਾਤਾ।
ਗੱਡੀ ਜਾਊਂਗਾ।
ਯਾਤਰੀ ਇੱਥੋਂ ਪੌੜੀ ਚੜ੍ਹ ਜਾਂਦੇ ਨੇ। ਆ ਦੇਖੋ, ਚੜ੍ਹਾਈ ਕਠਿਨ ਜ਼ਰੂਰ ਹੈ। ਮਾਤਾ ਦੀ ਜੈ ਮਾਤਾ ਦੀ, ਜੈ ਮਾਤਾ ਦੀ।
ਕਿਵੇਂ ਆਸ ਬਸ
ਚੜੀ ਆ ਉਹ ਬਸ ਗਿਣੀ ਦੀਆਂ ਨੇ ਹੁੰਦੀਆਂ ਪੌੜੀਆਂ। ਆਪਣਾ ਲਕਸ਼ ਹੋਣਾ ਮਾਤਾ ਰਾਣੀ ਦੇ ਵਰਤ ਮੰਦਰ ਤੇ ਪਹੁੰਚਣਾ ਬਸ।
ਨਹੀਂ, ਉਹ ਤਾਂ ਮੈਂ ਵੈਸੇ ਇੱਥੇ ਵੇਖ ਰਿਹਾ। ਹਾਂ, ਲਕਸ਼
ਮਾਤਾ ਰਾਣੀ ਦੀ ਕਿਰਪਾ ਨਾਲ ਹੀ ਪਹੁੰਚਿਆ ਜਾਊਗਾ।
ਜਾਊਗਾ, ਬਿਨਾਂ ਕਿਰਪਾ ਤੋਂ ਨਹੀਂ ਬਣ ਸਕਦਾ।
ਹਾਂ, ਜੈ ਮਾਤਾ ਦੀ। ਪਹੁੰਚਿਆ ਨਹੀਂ।
ਚੜ੍ਹਾਈ ਕਰਦੇ ਵਕਤ ਹਰ ਭਗਤ ਦੇ ਮੂੰਹ ਤੇ ਜੈ ਮਾਤਾ ਦੀ ਦਾ ਨਾਅਰਾ ਸੀ, ਜੋ ਕਿ ਬਹੁਤ ਹੀ ਸਕੂਨ ਦੇ ਰਿਹਾ ਸੀ ਮਨ ਨੂੰ।
ਜੈ ਮਾਤਾ। ਗੁਰਦੁਆਰਾ ਦਮਦਮਾ ਸਾਹਿਬ ਤੇ ਮੱਥਾ ਟੇਕ ਕੇ ਅੱਗੇ ਨੂੰ ਚੱਲ ਪਿਆ। ਜੈ ਮਾਤਾ ਦੀ। ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਗੁਰਦੁਆਰਾ ਦਮਦਮਾ।
ਚੜ੍ਹਾਈ ਦਾ ਰਸਤਾ ਬਹੁਤ ਹੀ ਖੂਬਸੂਰਤ ਹੈ ਦੋਸਤੋ, ਇਸ ਨੂੰ ਮਾਣੋ। ਜੋ ਲੋਕ ਨਹੀਂ ਆ ਰਹੇ ਇਸ ਰਸਤੇ, ਕਿਰਪਾ ਕਰਕੇ ਜ਼ਰੂਰ ਆਓ ਮਾਤਾ ਰਾਣੀ ਦੇ ਦਰਸ਼ਨ ਕਰਨ ਵਾਸਤੇ ਇਸ ਰਸਤੇ। ਬਹੁਤ ਹੀ ਖੂਬਸੂਰਤ ਰਸਤਾ ਹੈ ਜੀ। ਮਾਤਾ ਰਾਣੀ ਦੀ ਚੜ੍ਹਾਈ ਜਿਵੇਂ ਜਿਵੇਂ ਉੱਪਰ ਚੜ੍ਹਦੇ ਜਾਂਦੇ ਹਾਂ, ਨਜ਼ਾਰਾ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਜਾਂਦਾ ਹੈ। ਆਸੇ-ਪਾਸੇ ਦਾ ਵਿਊ ਵੇਖਣ ਵਾਲਾ ਹੈ ਜੀ। ਤੁਸੀਂ ਵੀ ਦੇਖੋ ਦੋਸਤੋ, ਦੇਖੋ ਦੋਸਤੋ, ਮਾਤਾ ਰਾਣੀ ਦੀ ਸ਼ਕਤੀ ਸਾਕਸ਼ਾਤ ਕਿਵੇਂ ਮਾਤਾ ਰਾਣੀ ਬਲ ਬਖਸ਼ਦੀ ਹੈ, ਤੁਸੀਂ ਆਪ ਹੀ ਦੇਖ ਲਓ। ਥੱਲੋਂ ਕੋਲਾਂ ਵਾਲੇ ਟੋਭੇ ਤੋਂ ਇਹਨਾਂ ਨੇ ਡੰਡੋਤ ਹੀ ਉੱਪਰ ਮਾਤਾ ਰਾਣੀ ਦੇ ਭਵਨਾਂ ਤੇ ਜਾਣਾ ਹੈ। ਇਹਨਾਂ ਭਗਤਾਂ ਦੇ ਮੱਥੇ ਤੇ ਕੋਈ ਸ਼ਿਕਨ ਨਹੀਂ, ਕੋਈ ਥਕਾਵਟ ਨਹੀਂ, ਬਲਕਿ ਚਿਹਰੇ ਤੇ ਖੁਸ਼ੀ ਹੈ ਮਾਤਾ ਰਾਣੀ ਦੇ ਦਰਸ਼ਨ ਪਾਉਣ ਦੀ।
ਦੇਖੋ ਜੀ ਮਾਤਾ ਰਾਣੀ ਦੀਆਂ ਤਿੱਖੀਆਂ ਚੜ੍ਹਾਈਆਂ। ਜੈ ਮਾਤਾ ਦੀ। ਪਰ ਮੈਂ ਫਿਰ ਵੀ ਦੁਬਾਰਾ ਇਹੀ ਗੱਲ ਕਰਨਾ, ਸਕੂਨ ਹੈ ਮਾਤਾ ਰਾਣੀ ਦੀ ਚੜ੍ਹਾਈ ਦਾ, ਇਹੀ ਸਹੀ ਰਸਤਾ। ਮੈਂ ਤਾਂ ਸਭ ਨੂੰ ਕਹੂੰਗਾ, ਜਿਹਨੂੰ ਮਾਤਾ ਰਾਣੀ ਨੇ ਪੈਰ ਦਿੱਤੇ ਆ ਤੁਰਨ ਵਾਸਤੇ, ਉਹਨੂੰ ਇਸੇ ਰਸਤੇ ਹੀ ਆਉਣਾ ਚਾਹੀਦਾ। ਜੈ ਮਾਤਾ ਦੀ, ਜੈ ਮਾਤਾ ਦੀ। ਭਾਵ ਹੈ ਤਾਂ ਪਥਰੀਲੇ ਰਸਤੇ 'ਚੋਂ ਵੀ ਮਾਤਾ ਰਾਣੀ ਦੀ ਸ਼ਕਤੀ ਦਾ ਅਹਿਸਾਸ ਹੁੰਦਾ। ਗੌਰ ਨਾਲ ਦੇਖੋ ਤੁਸੀਂ। ਜੈ ਮਾਤਾ ਦੀ। ਮਾਤਾ ਰਾਣੀ ਦਾ ਦੂਜਾ ਪੜਾਅ ਆ ਗਿਆ। ਇੱਥੇ 10 ਮਿੰਟ ਰੁਕ ਕੇ ਚੱਲਦੇ ਹਾਂ। ਜੈ ਮਾਤਾ ਦੀ। ਮਾਤਾ ਰਾਣੀ ਦੇ ਦੂਜੇ ਪੜਾਅ ਤੇ ਪਹੁੰਚ ਚੁੱਕੇ ਸੀ। ਇੱਥੇ ਵਧੀਆ ਚਾਹ ਦਾ ਲੰਗਰ ਤੇ ਪਰੌਂਠੇ ਸੀਗੇ ਅਚਾਰ ਨਾਲ, ਦਾਲ ਵਾਲੇ ਪਰੌਂਠੇ। ਸੰਤੁਸ਼ਟੀ ਹੋ ਗਈ। ਬੜੇ ਸ਼ਰਧਾ ਤੇ ਪ੍ਰੇਮ ਨਾਲ ਇੱਥੇ ਲੰਗਰ ਲਗਾਇਆ ਜਾਂਦਾ। ਦੇਖੋ ਚਾਹ ਤੇ ਪਰੌਂਠੇ ਲੰਗਰ। ਮੈਂ ਲੰਗਰ ਛਕ ਲਿਆ ਸੀ ਤੇ ਮੇਰੇ ਨਾਲ ਦੇ ਸਾਥੀ ਲੰਗਰ ਖਾ ਰਹੇ ਸੀ। ਇਸ ਕਰਕੇ ਥੋੜ੍ਹੀ ਦੇਰ ਅਸੀਂ ਇੱਥੇ ਰੈਸਟ ਕਰ ਰਹੇ ਹਾਂ, ਚਾਹ ਪਾਣੀ ਪੀ ਰਹੇ ਹਾਂ ਤੇ ਨਾਲੇ ਲੰਗਰ ਛਕ ਰਹੇ ਹਾਂ। ਦੂਸਰੇ ਪੜਾਅ 'ਤੇ ਹੀ ਸਾਨੂੰ ਕੁਛ ਭਗਤ ਮਿਲੇ ਜੋ ਮਾਤਾ ਰਾਣੀ ਦਾ ਝੰਡਾ ਤੇ ਮਾਤਾ ਰਾਣੀ ਦੀ ਜੋਤ ਲੈ ਕੇ ਆਏ ਹੋਏ ਸੀ। ਇਹਨਾਂ ਨੇ ਮਾਤਾ ਰਾਣੀ ਦੇ ਝੰਡਾ ਚੜਾਉਣਾ ਸੀ। ਮਾਤਾ ਰਾਣੀ ਸਭ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ, ਇਹਨਾਂ ਦੀਆਂ ਹਰ ਮਨੋਕਾਮਨਾ ਪੂਰੀਆਂ ਹੋਣ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਥੋੜ੍ਹਾ ਅੱਗੇ ਚੱਲ ਕੇ ਆਹ ਸੁੰਦਰ ਨਜ਼ਾਰਾ ਦੇਖਣ ਨੂੰ ਮਿਲਿਆ। ਵਿਊ ਚੈੱਕ ਕਰੋ ਜੀ, ਉਚਾਈ ਤੋਂ ਕਿੰਨਾ ਹੀ ਖੂਬਸੂਰਤ ਨਜ਼ਰ ਆ ਰਿਹਾ ਸ਼ਹਿਰ। ਸਰੀ ਜੈ ਮਾਤਾ ਦੀ, ਜੈ ਮਾਤਾ।
ਇੱਥੋਂ ਹੀ ਰਸਤਾ ਉੱਪਰ ਨੂੰ ਜਾ ਰਿਹਾ। ਉੱਪਰ ਦੀ ਫਿਰ ਗੋਲਾਈ ਰਾਈਟ ਸਾਈਡ ਖੁੱਲ ਕੇ ਫਿਰ ਤਾਂ ਨੂੰ ਇੱਦਾਂ। ਜੈ ਮਾਤਾ ਦੀ। ਦੇਖੋ ਭਗਤਾਂ ਦਾ ਚਾਅ, ਸ਼ਰਧਾ ਤੇ ਭਗਤੀ। ਮਾਤਾ ਰਾਣੀ ਦਾ ਐਡਾ ਖੂਬਸੂਰਤ ਝੰਡਾ ਬਣਾ ਕੇ ਲੈ ਕੇ ਆਏ ਨੇ। ਤੁਸੀਂ ਆਪ ਸੋਚੋ, ਮਾਤਾ ਰਾਣੀ ਦਾ ਇਹ ਝੰਡਾ ਕਿੰਨੀ ਰੀਝ ਨਾਲ ਬਣਾਇਆ ਹੋਣਾ ਹੈ। ਚਾਰੋਂ ਪਾਸੇ ਫੈਲੀ ਹਰਿਆਲੀ ਮਨ ਨੂੰ ਮੋਹ ਰਹੀ ਸੀ। ਜੈ ਮਾਤਾ ਦੀ। ਆਓ ਜੀ ਆਓ। ਜੈ ਮਾਤਾ ਦੀ। ਮਾਤਾ ਰਾਣੀ ਦਾ ਤੀਜਾ ਪੜਾਅ ਆ ਗਿਆ। ਚੂਰਨ ਵਾਲੇ ਪੜਾਅ ਦੇ ਨਾਲ ਵੀ ਮਸ਼ਹੂਰ ਹੈ। ਇੱਥੇ ਆਪਾਂ 10 ਮਿੰਟ ਰੈਸਟ ਕਰਾਂਗੇ। ਇਹ ਹੈ ਜੀ ਮਾਤਾ ਰਾਣੀ ਦਾ ਤੀਸਰਾ ਪੜਾਅ। ਇਹ ਇੱਕ ਰੈਸਟ ਪੁਆਇੰਟ ਹੈ ਜੀ। ਇੱਥੇ ਭਗਤਾਂ ਦੇ ਖਾਣ ਪੀਣ ਨੂੰ ਠੰਡੇ ਤੇ ਸਨੈਕਸ ਵਗੈਰਾ ਮਿਲ ਜਾਂਦੇ ਨੇ ਤੇ ਕੁਛ ਚਿਰ ਇੱਥੇ ਰੈਸਟ ਕਰਕੇ ਭਗਤ ਫਿਰ ਮਾਤਾ ਰਾਣੀ ਦੇ ਦਰਬਾਰ ਨੂੰ ਅੱਗੇ ਨੂੰ ਵੱਧਦੇ ਨੇ। ਇਹ ਸਮਝ ਲਓ ਵੀ ਆਪਾਂ ਮਾਤਾ ਰਾਣੀ ਦੇ ਭਵਨ ਤੋਂ ਅੱਧੇ ਰਸਤੇ 'ਚ ਆ ਜਾਂਦੇ ਹਾਂ ਜਦੋਂ ਆਪਾਂ ਇਸ ਪੜਾਅ 'ਤੇ ਪਹੁੰਚਦੇ ਹਾਂ। ਪੁਰਾਣੇ ਬਜ਼ੁਰਗ ਇਸ ਪੜਾਅ ਨੂੰ ਚੂਰਨ ਵਾਲਾ ਪੜਾਅ ਵੀ ਕਹਿੰਦੇ ਸੀ। ਮੈਨੂੰ ਵੈਸੇ ਇਹ ਤਾਂ ਨਹੀਂ ਪਤਾ ਵੀ ਇਹਨੂੰ ਕਿਉਂ ਕਹਿੰਦੇ ਸੀ, ਪਰ ਇਹ ਚੂਰਨ ਵਾਲੇ ਪੜਾਅ ਦੇ ਨਾਲ ਵੀ ਮਸ਼ਹੂਰ ਸੀ। ਓਏ ਆ ਜਾਓ ਰਵੀ। ਵਿਊ ਚੈੱਕ ਕਰੋ ਮਾਤਾ ਰਾਣੀ ਦਾ ਜੀ। ਇੱਥੋਂ ਤੀਜੇ ਪੜਾਅ ਤੋਂ ਉੱਪਰ ਆ ਗਿਆ। ਜੰਨਤ, ਜੰਨਤ ਦਾ ਨਜ਼ਾਰਾ ਹੈ ਇੱਥੋਂ। ਜੈ ਮਾਤਾ ਦੀ, ਜੈ ਮਾਤਾ। ਸਾਹਮਣੇ ਛੋਟੀ ਜਿਹੀ ਬਿਲਡਿੰਗ ਨਜ਼ਰ ਆ ਰਹੀ ਹੈ, ਉੱਥੋਂ ਬਸ ਮਾਤਾ ਰਾਣੀ ਦਾ ਭਵਨ ਦਿਖਣਾ ਸ਼ੁਰੂ ਹੋ ਜਾਊਗਾ। ਆਹ ਸੀੜੀਆਂ ਦੀ ਚੜ੍ਹਾਈ ਰਹਿ ਗਈ, ਹੋ ਕੋਈ 300-400 ਸੀੜੀ ਚੜ੍ਹ ਕੇ ਤੇ ਮਾਤਾ ਰਾਣੀ ਦਾ ਭਵਨ ਦਿਖਣਾ ਸ਼ੁਰੂ ਹੋ ਜਾਊਗਾ। ਉਹ ਦੇਖ ਰਹੇ ਹੋਵੋਗੇ ਤੁਸੀਂ ਜਿਹਦੇ ਉੱਪਰ ਲਾਈਟਾਂ ਲੱਗੀਆਂ, ਵੈਸੇ ਲੱਗਦਾ ਐਂਟੀਨਾ। ਜੈ ਮਾਤਾ ਦੀ। ਉਸ ਤੋਂ ਬਾਅਦ ਆਪਾਂ ਨੂੰ ਭਵਨ ਦਿਖਣਾ ਸ਼ੁਰੂ ਹੋ ਜਾਊਗਾ। ਜੈ ਮਾਤਾ ਦੀ। ਬਸ ਆਪਾਂ ਹੁਣ ਲਗਭਗ ਐ ਸਮਝ ਲੈ ਮੰਦਿਰ ਦੇ ਕੋਲੇ, ਹੁਣ ਹੌਸਲੇ ਨਾਲ ਹੀ ਚੜ੍ਹ ਜਾਂਗੇ ਆਪਾਂ।
ਹੁਣ ਤਾਂ ਪਤਾ ਨਹੀਂ ਲੱਗਣਾ।
ਚਲੋ ਚੱਲੀਏ।
ਚਲੋ ਚਲੋ। ਮਾਤਾ ਰਾਣੀ ਦਾ ਭਵਨ ਨਜ਼ਰ ਆਉਣ ਲੱਗਿਆ ਜੀ, ਗੌਰ ਨਾਲ ਦੇਖੋ, ਜ਼ੂਮ ਕਰਕੇ ਦਿਖਾਣਾ ਮੈਂ ਤੁਹਾਨੂੰ। ਭਗਤਾਂ ਦੀ ਭੀੜ ਲਗਾਤਾਰ ਵਧ ਰਹੀ ਹੈ ਭਵਨ 'ਚ। ਜੈ ਮਾਤਾ ਦੀ। ਆਰੇ ਇੱਥੇ ਬਿਠਾਨੇ, ਆ ਜਾਓ, ਚਾਰ ਪੌੜੀਆਂ ਹੋਰ ਚੜ੍ਹ ਜਾਓ ਬਸ। ਆਰੇ ਆ ਜਾਓ, ਆ ਜਾਓ।
ਚੜ੍ਹਾਈ ਚੜ੍ਹਨ ਤੋਂ ਬਾਅਦ ਭੁੱਖ ਲੱਗ ਗਈ ਸੀ, ਲੰਗਰ ਲੱਗਿਆ ਹੋਇਆ ਸੀ ਤੇ ਅਸੀਂ ਲੰਗਰ ਛਕਣ ਲੱਗ ਗਏ। ਲੰਗਰ ਛਕ ਕੇ ਅਸੀਂ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਅੱਗੇ ਵਧ ਰਹੇ ਹਾਂ। ਸਾਰੇ ਸਾਥੀ ਅਸੀਂ ਇਕੱਠੇ ਹੋ ਕੇ ਹੁਣ ਅੱਗੇ ਵਧ ਰਹੇ ਹਾਂ। ਆਸੇ-ਪਾਸੇ ਦਾ ਵਿਊ ਬਹੁਤ ਸੋਹਣਾ ਸੀ। ਤੇ ਦੂਰੋਂ ਦਿਖਦਾ ਹੋਇਆ ਮਾਤਾ ਰਾਣੀ ਦਾ ਭਵਨ ਮਨ ਨੂੰ ਮੋਹ ਰਿਹਾ ਸੀ ਤੇ ਦਿਲ ਕਰ ਰਿਹਾ ਸੀ ਵੀ ਫਟਾਫਟ ਮਾਤਾ ਰਾਣੀ ਦੇ ਭਵਨਾਂ 'ਚ ਪਹੁੰਚ ਜਾਈਏ। ਇੱਥੋਂ ਦੇਖਣ ਤੇ ਭਵਨ ਬਹੁਤ ਹੀ ਸੋਹਣਾ ਲੱਗ ਰਿਹਾ ਸੀ, ਪਰਬਤ ਦੀ ਬਿਲਕੁਲ ਚੋਟੀ ਦੇ ਉੱਪਰ ਤੇ ਉਸ ਤੋਂ ਉੱਪਰ ਕੁਛ ਨਹੀਂ।
ਤਾਂ ਨਿਕਲੀ ਜਾਂਦਾ ਮਾਤਾ ਰਾਣੀ ਹੋਰ ਇਧਰੋਂ ਦੀ ਆਪਾਂ।
ਕਿਰਾਇਆ ਕਿੰਨਾ ਕਿੰਨਾ ਲੈਣਗੇ ਬੱਸ ਤੇ ਚੜ੍ਹ ਜਾ?
ਇੱਥੋਂ ਹੁਣ Naina devi ਬੱਸ ਨਹੀਂ ਜਾਂਦੀ।
ਹੁਣ ਨਹੀਂ ਜਾਂਦੀ।
ਹਾਂ, ਇੱਥੇ ਤੱਕ ਹੁੰਦੀ ਹੈ, ਇੱਥੋਂ ਗਾਂਹ ਪੈਦਲ ਹੀ ਚੜ੍ਹਾਈ ਕਰਨੀ ਪੈਣੀ ਆਪਾਂ ਨੂੰ। ਜੈ ਮਾਤਾ ਦੀ।
ਤੇ ਤੁਸੀਂ ਇੱਥੋਂ ਪੈਦਲ ਨਹੀਂ ਗਏ? ਜਿਹੜਾ ਲੈ ਜਾਂਦਾ ਕਿ ਨਹੀਂ?
ਇਹ ਬੁਰਾ ਹਾਲ ਨਹੀਂ ਕਹਿੰਦੇ ਇਹਨੂੰ, ਮਾਤਾ ਦੇ ਰੰਗ 'ਚ ਰੰਗਣਾ ਕਹਿੰਦੇ ਆ। ਜੈ ਮਾਤਾ ਦੀ। ਰੱਬ ਕਿਸੇ ਦਾ ਵੀ ਨਾ ਕਰੇ ਬੁਰਾ ਹਾਲ। ਜੈ ਮਾਤਾ ਦੀ। ਇੱਧਰ ਦੇਖ।
ਬੱਸ ਅੱਡੇ ਵਿੱਚ ਦੀ ਬਣੇ ਰਸਤੇ ਚੋਂ ਅਸੀਂ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਚੱਲ ਪਏ ਤੇ ਇਸ ਰਸਤੇ ਵਿੱਚ ਬਹੁਤ ਹੀ ਸੋਹਣੀ ਮਾਰਕੀਟ ਬਣੀ ਹੋਈ ਸੀ, ਜਿੱਥੋਂ ਮਾਤਾ ਰਾਣੀ ਦਾ ਪ੍ਰਸ਼ਾਦ, ਚੁੰਨੀਆਂ ਤੇ ਹੋਰ ਜ਼ਰੂਰੀ ਘਰ 'ਚ ਲੈਣ ਵਾਲੀਆਂ ਵਸਤਾਂ, ਖਿਡੌਣੇ ਸਭ ਕੁਝ ਮਿਲਦਾ। ਛੋਟੀਆਂ ਛੋਟੀਆਂ ਦੁਕਾਨਾਂ, ਪਰ ਬਹੁਤ ਹੀ ਸੋਹਣੀਆਂ ਦੁਕਾਨਾਂ ਬਣੀਆਂ ਹੋਈਆਂ।
ਅੱਜ ਨਰਾਤੇ 'ਚ ਇੱਕ ਦਿਨ ਬਹਿਣਾ ਤੇ ਰਸ਼ ਆਉਣਾ ਸ਼ੁਰੂ।
ਦੇਖੋ ਭਵਨ ਦੇ ਉੱਪਰੋਂ ਨਜ਼ਾਰਾ। ਇੱਥੋਂ ਵਿਊ ਬਹੁਤ ਹੀ ਸੋਹਣਾ ਹੈ ਜੀ ਪਹਾੜਾਂ ਦਾ। ਇੱਥੋਂ ਖੜ੍ਹ ਕੇ ਹਿਮਾਚਲ ਦੀ ਪਰਬਤ ਸ਼੍ਰੰਖਲਾ ਦਾ ਨਜ਼ਾਰਾ ਬਹੁਤ ਹੀ ਸੋਹਣਾ ਹੈ। ਆਪਾਂ ਹੌਲੀ ਹੌਲੀ ਸਿੰਘ ਦਵਾਰ ਵੱਲ ਵਧ ਰਹੇ ਸੀ। ਸਿੰਘ ਦਵਾਰ ਜਿੱਥੇ ਮਾਤਾ ਰਾਣੀ ਦਾ ਸ਼ੇਰ ਵਿਰਾਜਮਾਨ ਹੈ। ਕਰ ਲਓ ਦਰਸ਼ਨ। ਦਵਾਰ ਦਾ ਸਿੱਧਾ ਸਿੱਧਾ ਮਤਲਬ ਇਹ ਹੈ ਵੀ ਇੱਥੇ ਮਾਤਾ ਰਾਣੀ ਦਾ ਸਿੰਘ ਵਿਰਾਜਮਾਨ ਹੈ। ਰਾਣੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਮਾਤਾ ਰਾਣੀ ਦੇ ਸਿੰਘ ਤੋਂ ਇਜਾਜ਼ਤ ਲੈਣੀ ਪੈਂਦੀ ਹੈ, ਯਾਨੀ ਇੱਥੇ ਮੱਥਾ ਟੇਕ ਕੇ ਫਿਰ ਤੁਸੀਂ ਅੱਗੇ ਵਧੋ। ਮਾਤਾ ਰਾਣੀ ਦਾ ਸਿੰਘ ਯਾਨੀ ਮਾਤਾ ਰਾਣੀ ਦਾ ਸ਼ੇਰ। ਜੈ ਮਾਤਾ ਦੀ ਦੋਸਤੋ।
ਉਹ ਚਲੇ ਗਿਆ ਕੱਕੂ ਲੈ ਕੇ ਉਧਰ। ਤੁਸੀਂ ਕਿੱਧਰ ਰਹਿ ਗਏ ਸੀ ਜਤਨ? ਅੱਛਾ, ਰਵੀ ਪਿੱਛੇ ਹੈਗਾ, ਉਹਨੂੰ ਆ ਰਸਤਾ ਦਿਖਾਣਾ ਪਊ।
ਸਿੰਘ ਦਵਾਰ ਟੱਪਦੇ ਹੀ ਮਾਤਾ ਰਾਣੀ ਦੀ ਪੌੜੀਆਂ ਦੀ ਚੜ੍ਹਾਈ ਹੈ ਜੋ ਸਿੱਧੀ ਭਵਨ ਨੂੰ ਜਾਂਦੀ ਹੈ। ਹੌਲੀ ਹੌਲੀ ਕਰਕੇ ਅਸੀਂ ਮਾਤਾ ਰਾਣੀ ਦੇ ਭਵਨ ਨੂੰ ਵਧਣ ਲੱਗ ਪਏ। ਜਿਵੇਂ ਜਿਵੇਂ ਅਸੀਂ ਉੱਪਰ ਜਾ ਰਹੇ ਸੀ, ਆਸੇ-ਪਾਸੇ ਦਾ ਨਜ਼ਾਰਾ ਹੋਰ ਵੀ ਸੋਹਣਾ ਹੁੰਦਾ ਜਾ ਰਿਹਾ ਸੀ। ਦੇਖੋ, ਮੌਸਮ ਸਾਫ਼ ਹੋ ਗਿਆ ਸੀ ਤੇ ਪਹਾੜ ਦੂਰ ਦੂਰ ਤੱਕ ਨਜ਼ਰ ਆਉਣ ਲੱਗ ਗਏ ਸੀ। ਮਾਤਾ ਰਾਣੀ ਦੇ ਭਵਨ ਦੇ ਬਿਲਕੁਲ ਨੇੜੇ ਪਹੁੰਚ ਗਏ ਆਪਾਂ। ਬਸ ਇੱਥੋਂ ਮੋੜ ਮੁੜ ਕੇ ਮਾਤਾ ਰਾਣੀ ਦੇ ਬਾਹਰ ਬਣਿਆ ਹੋਇਆ ਜੋੜਾ ਘਰ ਹੈ, ਉੱਥੇ ਰੁਕਦੇ ਹਾਂ ਕਿਉਂਕਿ ਰਵੀ ਹੋਰੀ ਥੋੜ੍ਹਾ ਪਿੱਛੇ ਰਹਿ ਗਏ ਨੇ, ਉਹਨਾਂ ਦਾ ਇੰਤਜ਼ਾਰ ਕਰਦੇ ਹਾਂ। ਉਹ ਦੇਖੋ ਜੀ, ਸਾਹਮਣੇ ਬਸ ਮਾਤਾ ਰਾਣੀ ਦਾ ਭਵਨ ਹੀ ਹੈ। ਮੰਦਰ 'ਚ ਪੂਰੀ ਚਹਿਲ ਪਹਿਲ ਸੀ, ਭਗਤ ਦਰਸ਼ਨ ਕਰਨ ਜਾ ਰਹੇ ਸੀ ਤੇ ਦਰਸ਼ਨ ਕਰਕੇ ਆ ਰਹੇ ਸੀ। ਜੋੜਾ ਘਰ 'ਚ ਬੈਠੇ ਸੀ, ਸਾਨੂੰ ਇੱਕ ਕੰਜਕ ਮਿਲੀ। ਜੋ ਮੈਨੂੰ ਮਹਿਸੂਸ ਹੋਇਆ ਕਿ ਤੁਹਾਨੂੰ ਵੀ ਉਹ ਮਹਿਸੂਸ ਹੋ ਰਿਹਾ। ਦੇਖੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਅਸੀਂ ਸਾਰੇ ਇਕੱਠੇ ਹੋ ਗਏ ਸੀ ਤੇ ਚਲੋ ਚੱਲਦੇ ਹਾਂ ਮੰਦਰ 'ਚ ਦਰਸ਼ਨ ਕਰਨ। ਬਿਲਕੁਲ ਮੰਦਰ ਦੇ ਪ੍ਰਵੇਸ਼ ਦੁਆਰ 'ਤੇ ਆਪਾਂ ਪਹੁੰਚ ਗਏ ਹਾਂ ਤੇ ਮੰਦਰ ਦੇ ਅੰਦਰ ਐਂਟਰੀ ਲੈ ਲਈ ਹੈ। ਮੰਦਰ ਦੇ ਅੰਦਰ ਸਜਾਵਟ ਬਹੁਤ ਹੀ ਖੂਬਸੂਰਤ ਕੀਤੀ ਹੋਈ ਸੀ ਜੀ। ਸਭ ਨਾਲੋਂ ਜ਼ਿਆਦਾ ਸੋਹਣੀ ਸਜਾਵਟ ਇਸ ਵਾਰ ਕੀਤੀ ਹੋਈ ਸੀ ਮੰਦਰ 'ਚ। ਮੰਦਰ ਦੇ ਅੰਦਰ ਦਾ ਨਜ਼ਾਰਾ ਦੇਖਣ ਵਾਲਾ ਸੀ। ਮੰਦਰ ਦੇ ਅੰਦਰ ਭਗਤਾਂ ਦਾ ਇਕੱਠ ਸੀ, ਪਰ ਇੰਨਾ ਨਹੀਂ ਸੀ ਬਹੁਤ ਟਾਈਮ ਲੱਗੇ ਮੱਥਾ ਟੇਕਣ 'ਚ। ਆਪਾਂ ਲਾਈਨ 'ਚ ਲੱਗ ਗਏ ਹਾਂ ਮੱਥਾ ਟੇਕਣ ਵਾਸਤੇ।
ਚੱਲ ਭੁੱਲ ਗਿਆ ਸੀ, ਭੁੱਲ ਗਿਆ ਸੀ ਮੈਂ।
ਮੈਂ ਜੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੰਦਰ ਦੇ ਅੰਦਰ ਦਾ ਤੁਹਾਨੂੰ ਨਜ਼ਾਰਾ ਦਿਖਾ ਸਕਾਂ ਕਿ ਮੰਦਰ ਕਿੰਨਾ ਸੋਹਣਾ ਲੱਗ ਰਿਹਾ। ਮੈਂ ਹੋਰ ਵੀ ਕੋਸ਼ਿਸ਼ ਕਰ ਰਿਹਾ ਵੀ ਹੋਰ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਮੈਂ ਮੰਦਰ ਦੇ ਦਰਸ਼ਨ ਕਰਾ ਸਕਾਂ। ਦਰਸ਼ਨਾਂ ਲਈ ਮੰਦਰ ਦੇ ਬਿਲਕੁਲ ਕਰੀਬ ਆ ਗਏ ਹਾਂ ਗੇਟ ਦੇ ਤੇ ਇੰਤਜ਼ਾਰ ਕਰ ਰਹੇ ਹਾਂ ਆਪਣੀ ਵਾਰੀ ਦਾ। ਭਗਤ ਸ਼ਾਂਤੀਪੂਰਵਕ ਮਾਤਾ ਰਾਣੀ ਦੇ ਦਰਸ਼ਨ ਕਰ ਰਹੇ ਸਨ, ਅਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗ ਪਏ। ਮੰਦਰ ਦੇ ਭਵਨ ਦੇ ਅੰਦਰ ਕੈਮਰਾ ਅਲਾਊਡ ਨਹੀਂ ਸੀ, ਇਸ ਕਰਕੇ ਮੰਦਰ ਦੇ ਅੰਦਰ ਦੀ ਵੀਡੀਓ ਤਾਂ ਨਹੀਂ ਆਪਾਂ ਬਣਾ ਸਕੇ, ਪਰ ਮਾਤਾ ਰਾਣੀ ਦੇ ਬਹੁਤ ਹੀ ਖੁੱਲ੍ਹੇ ਦਰਸ਼ਨ ਹੋਏ ਆਪਾਂ ਨੂੰ ਤੇ ਮੰਦਰ ਦੇ ਦਰਸ਼ਨ ਕਰਕੇ ਆਪਾਂ ਬਾਹਰ ਆ ਗਏ ਹਾਂ। ਨਿਕਲਦੇ ਸਾਰ ਹੀ ਭੋਲੇਨਾਥ ਜੀ ਦਾ ਮੰਦਰ ਬਣਿਆ ਹੋਇਆ, ਪਰ ਫਿਲਹਾਲ ਇਸ ਨੂੰ ਤਾਲਾ ਲਾ ਰੱਖਿਆ ਸੀ।
Jai mata Di, Jai mata Di.
ਜਿਨ੍ਹਾਂ ਭਗਤਾਂ ਨੇ ਦਰਸ਼ਨ ਕਰ ਲਏ ਸੀ, ਉਹਨਾਂ ਦੇ ਚਿਹਰੇ ਤੇ ਖੁਸ਼ੀ ਤੇ ਸਕੂਨ ਸਾਫ਼ ਨਜ਼ਰ ਆ ਰਿਹਾ ਸੀ। ਤੇ ਆਹ ਦੇਖੋ ਭਵਨ ਕਿੰਨਾ ਸੋਹਣਾ ਲੱਗ ਰਿਹਾ ਸੀ। ਮਾਤਾ ਰਾਣੀ ਦਾ ਸੁਨਹਿਰੀ ਗੁੰਬਦ ਸੂਰਜ ਵਾਂਗੂ ਚਮਕ ਰਿਹਾ ਜੀ।
ਜ਼ਰੂਰ ਮਿਲਾਂਗੇ।
ਮੈਨੂੰ ਤੇਰੇ ਦਰਸ਼ ਦੀ ਲੋੜ ਮਾਂ, ਮੈਨੂੰ ਤੇਰੇ ਦਰਸ਼ ਦੀ ਲੋੜ ਮਾਂ।
Jai mata Di,
ਬੂਹੇ ਖੋਲ ਮਾਂ ਨੀ ਆਜਾ ਕੋਲ ਮਾਂ, ਬੂਹੇ ਖੋਲ ਮਾਂ ਨੀ ਆਜਾ ਕੋਲ ਮਾਂ। ਮੈਨੂੰ ਤੇਰੇ ਦਰਸ਼ ਦੀ ਲੋੜ ਮਾਂ, ਮੈਨੂੰ ਤੇਰੇ ਦਰਸ਼ ਦੀ ਲੋੜ ਮਾਂ, ਮੈਨੂੰ ਤੇਰੇ ਦਰਸ਼ ਦੀ ਲੋੜ ਮਾਂ।
Jai mata Di, Jai mata Di, ਜੈ।
ਮਾਤਾ ਰਾਣੀ ਦੇ ਦਰਸ਼ਨਾਂ ਤੋਂ ਬਾਅਦ ਅਸੀਂ 10 ਮਿੰਟ 15 ਮਿੰਟ ਮੰਦਰ ਨੂੰ ਨਿਹਾਰਨ ਲਈ ਮੰਦਰ ਵਿੱਚ ਹੀ ਰੁਕ ਗਏ ਤੇ ਮਾਹੌਲ ਬਹੁਤ ਹੀ ਮੰਗਲਮਈ ਸੀ। ਮਾਤਾ ਰਾਣੀ ਦੇ ਭਵਨ 'ਚ ਬਣੇ ਹੋਏ ਹਵਨ ਕੁੰਡ ਦੇ ਵੀ ਆਪਾਂ ਦਰਸ਼ਨ ਕੀਤੇ, ਜੋ ਕਿ ਸਦੀਆਂ ਤੋਂ ਚੱਲਦਾ ਆ ਰਿਹਾ ਤੇ ਜਿਸ ਦੀ ਰਾਖ ਅੱਜ ਤੱਕ ਨਹੀਂ ਚੱਕੀ ਗਈ, ਆਪਣੇ ਆਪ ਧਰਤੀ ਵਿੱਚ ਸਮਾ ਜਾਂਦੀ ਹੈ। ਮਾਤਾ ਰਾਣੀ ਦੇ ਮੰਦਰ 'ਚ ਇਹ ਬਹੁਤ ਵੱਡਾ ਚਮਤਕਾਰ ਹੈ, ਸਾਕਸ਼ਾਤ ਇਹ ਹਵਨ ਕੁੰਡ।
ਮਾਤਾ ਰਾਣੀ ਦੇ ਭਵਨ ਦੇ ਦਰਸ਼ਨ ਅਸੀਂ ਕਰ ਲਏ ਨੇ, ਹੁਣ ਵਾਪਸੀ ਕਰਾਂਗੇ।
ਓਏ ਆ ਜਾਓ ਬੰਟੀ, ਆ ਜਾ।
ਮੰਦਰ 'ਚ ਦਰਸ਼ਨ ਕਰਕੇ ਅਸੀਂ ਬਾਹਰ ਆ ਗਏ, ਜੋੜਾ ਘਰ 'ਚੋਂ ਆਪਣੇ ਜੋੜੇ ਲਏ ਤੇ ਵਾਪਸੀ ਕਰ ਲਈ ਥੱਲੇ ਨੂੰ। ਮਾਤਾ ਰਾਣੀ ਦੀ ਬੜੀ ਕਿਰਪਾ ਸੀ ਸਾਡੇ ਤੇ। ਮਾਤਾ ਰਾਣੀ ਨੇ ਖੁੱਲ੍ਹੇ ਦਰਸ਼ਨ ਦਿੱਤੇ, ਆਪਣੇ ਭਵਨ ਦਾ ਨਜ਼ਾਰਾ ਦਿਖਾਇਆ ਤੇ ਅਗਲੇ ਸਾਲ ਫੇਰ ਮਾਈ ਦੇ ਦਰ ਆਉਣ ਦੀ ਉਮੀਦ ਵਸਾ ਕੇ ਅਸੀਂ ਵਾਪਸੀ ਕਰ ਲਈ।
ਚਲੋ ਜੀ, ਨੀਚੇ ਨੂੰ ਜਾਂਦੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਹੈ, ਜੈ ਮਾਤਾ ਦੀ, ਜੈ ਮਾਤਾ ਦੀ। ਚੱਲ ਕੋਈ ਅਕਾਣਾ ਤਾਂ ਕੀ ਹੈ।
2 ਘੰਟੇ ਬੈਠਾ ਨੂੰ।
ਜੈ ਮਾਤਾ ਦੀ। ਵਾਪਸੀ ਕਰ ਰਹੇ ਹਾਂ। ਪਹਿਲਾਂ ਚੜ੍ਹ ਨਹੀਂ ਸੀ ਜਾ ਰਿਹਾ, ਹੁਣ ਦੌੜ ਕੇ ਉਤਰਾਈ ਹੋ ਰਹੀ ਹੈ ਸਾਡੀ। ਜੈ ਮਾਤਾ ਦੀ। ਆਹ ਦੇਖੋ, ਭੱਜੇ ਜਾਂਦੇ ਆ ਸਾਰੇ। ਜੈ ਮਾਤਾ ਦੀ।
ਜੈ ਮਾਤਾ ਦੀ। ਅਸੀਂ ਅੱਗੇ ਬਾਬਾ ਬਾਲਕ ਨਾਥ ਜੀ ਜਾਣਾ ਸੀ ਗੋਬਿੰਦ ਸਾਗਰ ਰਸਤੇ ਕਿਸ਼ਤੀਆਂ ਦੇ ਉੱਪਰ। ਗੱਡੀਆਂ ਅਸੀਂ ਕਰਵਾ ਰੱਖੀਆਂ ਸੀ, ਜੋ ਕਿ ਸ਼ੇਰਾਂ ਵਾਲੇ ਗੇਟ ਤੇ ਸਾਡਾ ਇੰਤਜ਼ਾਰ ਕਰ ਰਹੀਆਂ ਸੀ ਤੇ ਅਸੀਂ ਜਾ ਰਹੇ ਹਾਂ ਹੌਲੀ ਹੌਲੀ ਸ਼ੇਰਾਂ ਵਾਲੇ ਗੇਟ ਤੇ।
ਜੈ ਮਾਤਾ। ਆ ਰਹੇ ਹਾਂ, ਹੌਲੀ ਹੌਲੀ ਸ਼ੇਰਾਂ ਵਾਲੇ ਗੇਟ ਨੂੰ ਜਾ ਰਹੇ ਹਾਂ। ਸਾਡੀਆਂ ਗੱਡੀਆਂ ਉੱਥੇ ਖੜੀਆਂ ਜਿਨ੍ਹਾਂ ਨੇ ਸਾਨੂੰ ਗੋਬਿੰਦ ਸਾਗਰ ਤੱਕ ਲੈ ਕੇ ਜਾਣਾ, ਜਿੱਥੋਂ ਬੋਟਾਂ ਜਾਣਗੀਆਂ ਦੂਸਰੀ ਪਾਸੇ ਤੇ ਬੋਟ ਦਾ ਸਫ਼ਰ ਕਰਾਂਗੇ। ਜੈ ਮਾਤਾ ਦੀ।
ਦੋਸਤੋ, ਮੈਂ ਇੱਕ ਵਾਰ ਤੁਹਾਨੂੰ ਫੇਰ ਇਹੀ ਕਹਿਣਾ ਚਾਹਾਂਗਾ, ਅਗਰ ਤੁਸੀਂ ਮਾਤਾ ਰਾਣੀ ਦੇ ਦਰਸ਼ਨ ਕਰਨ ਹਿਮਾਚਲ ਆਉਂਦੇ ਹੋ ਤਾਂ ਕਿਰਪਾ ਕਰਕੇ ਮਾਤਾ ਰਾਣੀ ਦੀ ਚੜ੍ਹਾਈ ਵਿਧੀ ਨਾਲ ਕਰਿਆ ਕਰੋ। ਮਾਤਾ ਰਾਣੀ ਦੀ ਚੜ੍ਹਾਈ ਪੈਦਲ ਹੈ ਤੇ ਉਸ ਨੂੰ ਪੈਦਲ ਹੀ ਕਰੋ। ਜੈ ਮਾਤਾ ਦੀ ਦੋਸਤੋ।